ਹੈਲੋ, ਸਾਰੀ ਸਾਧ ਸੰਗਤ ਪਲੀਜ਼ ਇੱਕ ਦੋ ਮਿੰਟ ਬੈਠੀ ਹੋਈ। ਸੋ ਸਾਡਾ ਭਰਾ ਸਿੰਗਰ JS Goldy ਇੱਕ ਦੋ ਮਿੰਟ ਦੀ ਹਾਜ਼ਰੀ ਲੈ ਕੇ ਆ ਰਿਹਾ ਤੁਹਾਡੇ ਰੂਬਰੂ। ਸਿੰਗਰ JS Goldy, ਬਹਿ ਜਾਓ ਜੀ ਪਲੀਜ਼, ਦੋ ਕੁ ਮਿੰਟ ਬਹਿ ਜਾਓ। JS Goldy.
Hello hello. ਸੋ ਸਾਰੇ ਪਲੀਜ਼ ਦੋ ਕੁ ਮਿੰਟ ਬਹਿ ਜਾਓ ਜੀ, ਆਪਾਂ ਜ਼ਿਆਦਾ ਟਾਈਮ ਨਹੀਂ ਲੈਣਾ ਤੁਹਾਡਾ। ਜਿੱਥੇ ਇੰਨਾ ਟਾਈਮ ਬੈਠੇ ਆਪਾਂ ਦੋ ਕੁ ਮਿੰਟ ਉਹਦੀ ਹਾਜ਼ਰੀ ਹੋਰ ਆ ਬਸ। ਸੋ ਮੈਂ ਜੀ ਧੀਆਂ ਤੇ ਸੁਣਾਉਣ ਜਾ ਰਿਹਾ ਕੁਝ। ਪਹਿਲਾਂ ਇੱਕ ਸ਼ੇਰ ਸੁਣਾਉਂਗਾ ਬਾਬਾ ਜੀ ਲਈ ਤੇ ਉਹ ਤੋਂ ਬਾਅਦ ਇੱਕ ਧੀਆਂ ਵਾਸਤੇ। ਬਾਬਾ ਜੀ ਥੋੜਾ ਜਿਹਾ ਧਿਆਨ ਦਿਓ। ਹੂੰ ਕਿ ਮੇਰੇ ਸਰੀਰ ਦਾ ਕਰਿਓ ਇਸਤੇਮਾਲ ਯਾਰੋ, ਮੇਰੇ ਯਾਰ ਦੇ ਪਲੰਗ ਨੂੰ ਬਣਾਉਣ ਦੇ ਲਈ। ਕਿ ਮੇਰੇ ਸਰੀਰ ਦਾ ਕਰਿਓ ਇਸਤੇਮਾਲ ਯਾਰੋ, ਮੇਰੇ ਯਾਰ ਦੇ ਪਲੰਗ ਨੂੰ ਬਣਾਉਣ ਦੇ ਲਈ। ਆ ਮੇਰੀਆਂ ਲੱਤਾਂ ਦੇ ਬਣਾਇਓ ਚਾਰ ਪਾਵੇ ਤੇ ਬਾਹਾਂ ਰੱਖਿਓ ਸ਼ੇਰ ਨੂੰ ਪਾਉਣ ਦੇ ਲਈ। ਕਿ ਮੇਰੀਆਂ ਲੱਤਾਂ ਦੇ ਬਣਾਇਓ ਚਾਰ ਪਾਵੇ ਤੇ ਬਾਹਾਂ ਰੱਖਿਓ ਸ਼ੇਰ ਨੂੰ ਪਾਉਣ ਦੇ ਲਈ। ਤੇ ਮੇਰੇ ਬਾਲਾਂ ਦਾ ਬੁਣਿਓ ਇੱਕ ਬਰੀਕ ਤਾਣਾ, ਕਿ ਮੇਰੇ ਬਾਲਾਂ ਦਾ ਬੁਣਿਓ ਇੱਕ ਬਰੀਕ ਤਾਣਾ, ਤੇ ਖੱਲ ਰੱਖਿਓ ਹੇਠ ਵਿਛਾਉਣ ਦੇ ਲਈ। ਜੇਕਰ ਫਿਰ ਵੀ ਯਾਰ ਨਾ ਖੁਸ਼ ਹੋਵੇ, ਲੱਖ ਲਾਹਨਤਾਂ ਯਾਰੀਆਂ ਲਾਉਣ ਦੇ ਲਈ। ਕਿ ਲੱਖ ਲਾਹਨਤਾਂ ਯਾਰੀਆਂ ਲਾਉਣ ਦੇ ਲਈ। ਸੋ ਜੀ ਮੈਂ ਧੀਆਂ ਵਾਸਤੇ ਸੁਣਾਉਂਗਾ ਹੁਣ ਛੋਟਾ ਜਿਹਾ। ਵੀਰੇ ਥੋੜੀ ਜਿਹੀ ਇੱਕੋ ਖੋਲ ਦਿਓ ਹਲਕੀ ਜਿਹੀ। Hello hello hello, okay. ਕਿ ਸਾਡਾ ਵੀ ਜੀ ਕਰਦਾ ਗਾਈਏ ਵੀਰਾਂ ਦੀਆਂ ਘੋੜੀਆਂ, ਇਹ ਚੰਦਰਾ ਜੱਗ ਗਾਉਣ ਦਿੰਦਾ ਨੀ। ਨੀ ਮਾਂ, ਇਹ ਚੰਦਰਾ ਜੱਗ ਗਾਉਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਜੱਗ ਹੋਣ ਦਿੰਦਾ ਨੀ। ਨੀ ਮਾਂ, ਮਗਰੋਂ ਜੱਗ ਹੋਣ ਦਿੰਦਾ ਨੀ। ਕਿ ਤੀਜੇ ਮਹੀਨੇ ਮੌਤ ਮੇਰੀ ਦੇ ਹੋ ਜਾਣ ਹੁਕਮ ਨੀ ਜਾਰੀ, ਇੱਕ ਇੱਕ ਕਰਕੇ ਸਭੇ ਰਿਪੋਰਟਾਂ ਖੋਵਣ ਵਾਰੋ ਵਾਰੀ। ਕਿ ਤੀਜੇ ਮਹੀਨੇ ਮੌਤ ਮੇਰੀ ਦੇ ਹੋ ਜਾਣ ਹੁਕਮ ਨੀ ਜਾਰੀ, ਇੱਕ ਇੱਕ ਕਰਕੇ ਸਭੇ ਰਿਪੋਰਟਾਂ ਖੋਵਣ ਵਾਰੋ ਵਾਰੀ। ਕੁੱਖ ਦੇ ਵਿੱਚ ਮਾਰ ਮਕਾਉਂਦਾ ਮੈਨੂੰ ਇੱਕ ਡਾਕਟਰ ਮਾਂ, ਦੋ ਘੜੀਆਂ ਵੀ ਰੋਣ ਦਿੰਦਾ ਨੀ। ਨੀ ਮਾਂ, ਦੋ ਘੜੀਆਂ ਵੀ ਰੋਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਜੱਗ ਹੋਣ ਦਿੰਦਾ ਨੀ। ਕਿ ਜਿਸ ਨੂੰ ਨਾਨਕ ਜੀ ਜੱਗ ਦੀ ਜਨਨੀ ਆਖ ਬੁਲਾ ਗਏ, ਕਿਉਂ ਅੱਜ ਉਸ ਧੀ ਦੇ ਜੰਮਣ ਤੇ ਕਰ ਕਰ ਮਾਤਮ ਛਾ ਗਏ। ਕਿ ਜਿਸ ਨੂੰ ਨਾਨਕ ਜੀ ਜੱਗ ਦੀ ਜਨਨੀ ਆਖ ਬੁਲਾ ਗਏ, ਕਿਉਂ ਅੱਜ ਉਸ ਧੀ ਦੇ ਜੰਮਣ ਤੇ ਕਰ ਕਰ ਮਾਤਮ ਛਾ ਗਏ। ਜਿਸ ਘਰ ਵਿੱਚ ਤਿੰਨ ਚਾਰ ਧੀਆਂ, ਕਿਉਂ ਕੋਈ ਪੁੱਤ ਨੂੰ ਘਰ ਉਸ ਦੇ ਵਿਆਹੁਣ ਦਿੰਦਾ ਨੀ। ਨੀ ਮਾਂ, ਮਗਰੋਂ ਜੱਗ ਹੋਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਜੱਗ ਹੋਣ ਦਿੰਦਾ ਨੀ। ਨੀ ਮਾਂ, ਮਗਰੋਂ ਜੱਗ ਹੋਣ ਦਿੰਦਾ ਨੀ। ਛੋਟੀ ਜੀ ਗੁੜੀਆ ਵੱਲੋਂ ਬਹੁਤ ਸਾਰਾ ਪਿਆਰ, ਸੋ ਧੰਨਵਾਦ ਜੀ ਇੰਨਾ ਟਾਈਮ ਦੇਣ ਲਈ। ਅਸੀਂ ਉਹ ਕਲਾਕਾਰ ਆ ਜੀ ਜਿਨ੍ਹਾਂ ਨੇ ਹਲੇ ਤੁਹਾਡੇ ਮੂਹਰੇ ਆਉਣਾ, ਸੋ ਹਰੇਕ ਨੂੰ ਸੁਣਿਆ ਕਰੋ ਹਨਾ। ਮੇਰੇ ਗਾਣੇ ਆ ਚੁੱਕੇ ਨੇ ਜੀ ਪਹਿਲਾਂ, ਤੁਸੀਂ ਸੁਣ ਸਕਦੇ ਹੋ YouTube ਤੇ J S Goldy ਭਰ ਕੇ। ਧੰਨਵਾਦ ਜੀ। ਸੋ ਮੈਂ ਜੀ ਧੀਆਂ ਤੇ ਸੁਣਾਉਣ ਜਾ ਰਿਹਾ ਕੁਝ। ਪਹਿਲਾਂ ਇੱਕ ਸ਼ੇਰ ਸੁਣਾਉਂਗਾ ਬਾਬਾ ਜੀ ਲਈ ਤੇ ਉਹ ਤੋਂ ਬਾਅਦ ਇੱਕ ਧੀਆਂ ਵਾਸਤੇ। ਬਾਬਾ ਜੀ ਥੋੜਾ ਜਿਹਾ ਧਿਆਨ ਦਿਓ।
ਕਿ ਮੇਰੇ ਸਰੀਰ ਦਾ ਕਰਿਓ ਇਸਤੇਮਾਲ ਯਾਰੋ, ਮੇਰੇ ਯਾਰ ਦੇ ਪਲੰਗ ਨੂੰ ਬਣਾਉਣ ਦੇ ਲਈ। ਕਿ ਮੇਰੇ ਸਰੀਰ ਦਾ ਕਰਿਓ ਇਸਤੇਮਾਲ ਯਾਰੋ, ਮੇਰੇ ਯਾਰ ਦੇ ਪਲੰਗ ਨੂੰ ਬਣਾਉਣ ਦੇ ਲਈ। ਆ ਮੇਰੀਆਂ ਲੱਤਾਂ ਦੇ ਬਣਾਇਓ ਚਾਰ ਪਾਵੇ ਤੇ ਬਾਹਾਂ ਰੱਖਿਓ ਸ਼ੇਰੂ ਪਾਉਣ ਦੇ ਲਈ। ਕਿ ਮੇਰੀਆਂ ਲੱਤਾਂ ਤੇ ਬਣਾਇਓ ਚਾਰ ਪਾਵੇ ਤੇ ਬਾਹਾਂ ਰੱਖਿਓ ਸ਼ੇਰੂ ਪਾਉਣ ਦੇ ਲਈ। ਤੇ ਮੇਰੇ ਵਾਲਾਂ ਦਾ ਬੁਣਿਓ ਇੱਕ ਬਰੀਕ ਤਾਣਾ, ਕਿ ਮੇਰੇ ਵਾਲਾਂ ਦਾ ਬੁਣਿਓ ਇੱਕ ਬਰੀਕ ਤਾਣਾ, ਤੇ ਖੱਲ ਰੱਖਿਓ ਹੇਠ ਵਿਛਾਉਣ ਦੇ ਲਈ। ਜੇਕਰ ਫਿਰ ਵੀ ਯਾਰ ਨਾ ਖੁਸ਼ ਹੋਵੇ, ਲੱਖ ਲਾਹਨਤਾਂ ਯਾਰੀਆਂ ਲਾਉਣ ਦੇ ਲਈ। ਕਿ ਲੱਖ ਲਾਹਨਤਾਂ ਯਾਰੀਆਂ ਲਾਉਣ ਦੇ ਲਈ। ਸੋ ਜੀ ਮੈਂ ਧੀਆਂ ਵਾਸਤੇ ਸੁਣਾਉਂਗਾ ਹੁਣ ਛੋਟਾ ਜਿਹਾ। ਵੀਰੇ ਥੋੜੀ ਜਿਹੀ ਇੱਕੋ ਖੋਲ ਦਿਓ ਹਲਕੀ ਜਿਹੀ। Hello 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 hello, okay. ਕਿ ਸਾਡਾ ਵੀ ਜੀ ਕਰਦਾ ਗਾਈਏ ਵੀਰਾਂ ਦੀਆਂ ਘੋੜੀਆਂ, ਇਹ ਚੰਦਰਾ ਜੱਗ ਗਾਉਣ ਦਿੰਦਾ ਨੀ। ਨੀ ਮਾਂ, ਇਹ ਚੰਦਰਾ ਜੱਗ ਗਾਉਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਜੱਗ ਹੋਣ ਦਿੰਦਾ ਨੀ। ਨੀ ਮਾਂ, ਮਗਰੋਂ ਜੱਗ ਹੋਣ ਦਿੰਦਾ ਨੀ। ਕਿ ਤੀਜੇ ਮਹੀਨੇ ਮੌਤ ਮੇਰੀ ਦੇ ਹੋ ਜਾਣ ਹੁਕਮ ਨੀ ਜਾਰੀ, ਇੱਕ ਇੱਕ ਕਰਕੇ ਸਭੇ ਰਿਪੋਰਟਾਂ ਖੋਵਣ ਵਾਰੋ ਵਾਰੀ। ਕਿ ਤੀਜੇ ਮਹੀਨੇ ਮੌਤ ਮੇਰੀ ਦੇ ਹੋ ਜਾਣ ਹੁਕਮ ਨੀ ਜਾਰੀ, ਇੱਕ ਇੱਕ ਕਰਕੇ ਸਭੇ ਰਿਪੋਰਟਾਂ ਖੋਵਣ ਵਾਰੋ ਵਾਰੀ। ਕੁੱਖ ਦੇ ਵਿੱਚ ਮਾਰ ਮਕਾਉਂਦਾ ਮੈਨੂੰ ਇੱਕ ਡਾਕਟਰ ਮਾਂ, ਦੋ ਘੜੀਆਂ ਵੀ ਰੋਣ ਦਿੰਦਾ ਨੀ। ਨੀ ਮਾਂ, ਦੋ ਘੜੀਆਂ ਵੀ ਰੋਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਜੱਗ ਹੋਣ ਦਿੰਦਾ ਨੀ। ਕਿ ਜਿਸ ਨੂੰ ਨਾਨਕ ਜੀ ਜੱਗ ਦੀ ਜਨਣੀ ਆਖ ਬੁਲਾ ਗਏ, ਕਿਉਂ ਅੱਜ ਉਸ ਧੀ ਦੇ ਜੰਮਣ ਤੇ ਕਰ ਕਰ ਮਾਤਮ ਛਾ ਗਏ। ਕਿ ਜਿਸ ਨੂੰ ਨਾਨਕ ਜੀ ਜੱਗ ਦੀ ਜਨਣੀ ਆਖ ਬੁਲਾ ਗਏ, ਕਿਉਂ ਅੱਜ ਉਸ ਧੀ ਦੇ ਜੰਮਣ ਤੇ ਕਰ ਕਰ ਮਾਤਮ ਛਾ ਗਏ। ਜਿਸ ਘਰ ਵਿੱਚ ਤਿੰਨ ਚਾਰ ਧੀਆਂ, ਕਿਉਂ ਕੋਈ ਪੁੱਤ ਨੂੰ ਘਰ ਉਸ ਦੇ ਵਿਆਹੁਣ ਦਿੰਦਾ ਨੀ। ਨੀ ਮਾਂ ਮਗਰੋਂ ਜੱਗ ਹੋਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਜੱਗ ਹੋਣ ਦਿੰਦਾ ਨੀ। ਨੀ ਮਾਂ ਮਗਰੋਂ ਜੱਗ ਹੋਣ ਦਿੰਦਾ ਨੀ। ਛੋਟੀ ਜੀ ਗੁੱਡੀਆ ਵੱਲੋਂ ਬਹੁਤ ਸਾਰਾ ਪਿਆਰ, ਸੋ ਧੰਨਵਾਦ ਜੀ ਇੰਨਾ ਟਾਈਮ ਦੇਣ ਲਈ। ਅਸੀਂ ਉਹ ਕਲਾਕਾਰ ਆ ਜੀ ਜਿਨ੍ਹਾਂ ਨੇ ਹਲੇ ਤੁਹਾਡੇ ਮੂਹਰੇ ਆਉਣਾ, ਸੋ ਹਰੇਕ ਨੂੰ ਸੁਣਿਆ ਕਰੋ ਹਨਾ। ਮੇਰੇ ਗਾਣੇ ਆ ਚੁੱਕੇ ਨੇ ਜੀ ਪਹਿਲਾਂ, ਤੁਸੀਂ ਸੁਣ ਸਕਦੇ ਹੋ YouTube ਤੇ J S Goldy ਭਰ ਕੇ। ਧੰਨਵਾਦ ਜੀ।